ਸਮੂਹ ਪ੍ਰਬੰਧਕ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਇਸ ਸਮਾਗਮ ਪ੍ਰਤੀ ਕੀ ਕਹਿਣਾ। ਹਾਂਜੀ ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋ ਅੱਜ ਉਮਰਪੁਰਾ ਨੱਥੂ ਮਾਜਰਾ ਤੁਹਾਡੇ ਪਿੰਡ ਦੇ ਵਿੱਚ ਸਮਾਗਮ ਕਰਵਾਏ ਗਏ ਹਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਵਸ ਨੂੰ ਸਮਰਪਿਤ, ਉਸ ਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਜੀ ਜੈ ਗੁਰੂਦੇਵ, ਧੰਨ ਗੁਰੂਦੇਵ। ਮੈਂ ਗੁਰਮੀਤ ਸਿੰਘ, ਸਟੇਟ ਸਕੱਤਰ, ਪਿੰਡ ਉਮਰਪੁਰਾ। ਸਾਰੇ ਹੱਕ ਸੱਚ ਨਿਊਜ਼, ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਸਭ ਨੂੰ। ਸੱਚੇ ਪਾਤਸ਼ਾਹ ਸਾਰੀ ਸੰਗਤ ਨੂੰ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਿੱਚ ਬਖਸ਼ਣ।
ਇਸ ਸਮਾਗਮ ਪ੍ਰਤੀ ਨਗਰ ਨਿਵਾਸੀਆਂ ਦਾ ਕਿੱਦਾਂ ਦਾ ਸਹਿਯੋਗ ਰਿਹਾ ਜੀ?
ਨਗਰ ਨਿਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਆ ਜੀ। ਸਾਰੇ ਰਲ ਮਿਲ ਕੇ ਰਹਿੰਦੇ ਆ, ਬਹੁਤ ਪਿਆਰ ਹੈ ਇਹਨਾਂ ਵਿੱਚ, ਆਪਸ ਵਿੱਚ ਰਲ ਮਿਲ ਕੇ ਰਹਿੰਦੇ ਆ ਸਾਰੇ, ਬਹੁਤ ਵੱਡਾ ਯੋਗਦਾਨ ਆ ਨਗਰ ਵਾਸੀਆਂ ਦਾ।
ਜੀ। ਜੀ, ਤੁਹਾਡੇ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ ਜੀ?
ਸਾਡੇ ਵੱਲੋਂ ਪ੍ਰਬੰਧ ਬਹੁਤ ਵਧੀਆ ਪ੍ਰਬੰਧ ਕੀਤੇ ਆ ਜੀ।
ਜੀ।
ਲਾਈਟ ਦਾ ਬਹੁਤ ਵ- ਵਧੀਆ ਪ੍ਰਬੰਧ ਰਿਹਾ।
ਜੀ।
ਨਗਰ ਕੀਰਤਨ ਸਜਾਇਆ, ਨਗਰ ਕੀਰਤਨ ਵਿੱਚ ਵੱਖ ਵੱਖ ਥਾਵਾਂ ਤੋਂ ਟਰੈਕਟਰ ਟਰਾਲੀਆਂ ਆਈਆਂ ਰਹੀਆਂ।
ਜੀ।
ਝੌਂਪੜੀ ਬਣਾਈ ਆ ਔਰ ਬਾਬਾ ਸਾਹਿਬ ਦੀਆਂ ਉਹਨਾਂ ਨੂੰ ਯਾਦ ਕੀਤਾ, ਉਹਨਾਂ ਦੀਆਂ ਮੂਰਤੀਆਂ ਲਗਾਈਆਂ ਨੇਗੀਆਂ। ਪੰਜ ਪਿਆਰੇ ਆਏ ਆ ਤੇ ਡੀਜੇ ਵਗੈਰਾ ਸਾਰਾ ਕੁਝ ਹੋਇਆ, ਬਹੁਤ ਵਧੀਆ ਪ੍ਰੋਗਰਾਮ ਬਣਾਇਆ ਜੀ।
ਜੀ। ਜੀ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜੋ ਅੱਜ ਸਮਾਗਮ ਕਰਵਾਏ ਗਏ ਨੇ, ਨਗਰ ਕੀਰਤਨ ਸਜਾਏ ਗਏ ਨੇ ਤੁਹਾਡੇ ਪਿੰਡ ਦੇ ਵਿੱਚ, ਉਸ ਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
ਹਾਂਜੀ। ਇਹ ਨਗਰ ਕੀਰਤਨ ਜੀ ਹਰ ਸਾਲ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਇਹ ਦਿਹਾੜਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾ ਕੇ ਮੱਧ ਵਾਲੇ ਦਿਨ ਨਗਰ ਕੀਰਤਨ ਕੱਢਿਆ ਜਾਂਦਾ ਹੈ ਅਤੇ ਦੂਸਰੇ ਦਿਨ ਭੋਗ ਪਾਏ ਜਾਂਦੇ ਹਨ। ਕੀਰਤਨ ਦੀਵਾਨ ਸਜਾਏ ਜਾਂਦੇ ਹਨ। ਲੰਗਰ ਗੁਰੂ ਕੇ ਤਿੰਨੇ ਦਿਨ ਬਹੁਤ ਅਤੁੱਟ ਵਰਤਾਏ ਜਾਂਦੇ ਹਨ। ਛੋਲੇ ਪੂੜੀਆਂ ਦੇ ਲੰਗਰ ਚੱਲਦੇ ਹਨ ਅਤੇ ਹਰ ਨਗਰ ਕੀਰਤਨ ਦੇ ਹਰ ਪੜਾਅ ਵਿੱਚ ਸੰਗਤਾਂ ਬਹੁਤ ਹੀ ਵੱਡਾ ਉਤਸ਼ਾਹ ਦਿੰਦੀਆਂ ਹਨ। ਹਰੇਕ ਪੜਾਅ 'ਤੇ ਲੰਗਰ ਚੱਲਦੇ ਹਨ।
ਜੀ।
ਸਹਿ- ਨਗਰ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਿਆ ਬਾਬਾ ਜੀ?
ਨਗਰ ਵੱਲੋਂ ਬਹੁਤ ਵਧੀਆ ਸਹਿਯੋਗ ਮਿਲਦਾ ਹੈ ਜੀ।
ਜੀ।
ਏਕਤਾ, ਦੋਨਾਂ ਨਗਰਾਂ ਵਿੱਚ ਏਕਤਾ ਇਤਫਾਕ ਨਾਲ ਸਹਿਯੋਗ ਮਿਲਦਾ ਹੈ।
ਜੀ। ਜੀ, ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਸੇ ਤਰ੍ਹਾਂ ਹੀ ਮਤਲਬ ਜਿਵੇਂ ਸਾਡੇ ਉਮਰਪੁਰਾ ਅਤੇ ਨੱਥੂ ਮਾਜਰੇ ਦੋਵੇਂ ਪਿੰਡ ਏਕਤਾ ਨਾਲ ਇਕੱਤਰ ਹੋ ਕੇ ਇਹ ਦਿਹਾੜਾ ਮਨਾਉਂਦੇ ਹਨ, ਸਾਰਿਆਂ ਨੂੰ ਹੀ ਏਕਤਾ ਇਤਫਾਕ ਨਾਲ ਇਹ ਦਿਹਾੜਾ ਮਨਾਉਣਾ ਚਾਹੀਦਾ ਹੈ।
ਜੀ। ਜੀ।
ਹਰ ਗੁਰੂ ਸਾਹਿਬਾਨ ਦੇ ਜਨਮ ਦਿਹਾੜੇ, ਹਰ ਗੁਰੂ ਸਾਹਿਬਾਨ ਦੇ ਸ਼ਹੀਦੀ ਦਿਹਾੜੇ ਮਨਾਉਣ ਦੇ ਉੱਦਮ ਉਤਸ਼ਾਹ, ਮਹਾਰਾਜ ਤੰਦਰੁਸਤੀਆਂ ਬਖਸ਼ਣ, ਚੜ੍ਹਦੀਆਂ ਕਲਾਂ ਬਖਸ਼ਣ ਸਾਰੀਆਂ ਸੰਗਤਾਂ ਨੂੰ। ਵਾਹਿ ਕੋਟਾਨ ਕੋਟ ਧੰਨਵਾਦ ਮਹਾਰਾਜ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਰਾਜ ਦਹੀ ਰਾਣੀ ਮੁਖੋਂ ਇੰਜ ਬੋਲਦੀ, ਰਾਣੀ ਰਾਜ ਦਾਈ ਮੁਖੋਂ ਇੰਜ ਬੋਲਦੀ, ਕੰਗਣ ਹੈ ਨਾਲੇ ਉੱਤੇ ਉੱਤੇ ਤੋਲਦੀ, ਕੰਗਣ ਹੈ ਨਾਲੇ ਉੱਤੇ ਮੁਖ ਬੋਲਦੀ। ਇੱਕ ਹੋਰ ਇਹੋ ਜਿਹਾ ਮੁਕਾ ਦੇ ਰਾਜਨਾ, ਇੱਕ ਹੋਰ ਇਹੋ ਜਿਹਾ ਮੁਕਾ ਦੇ ਰਾਜਨਾ, ਦੂਸਰਾ ਵੀ ਕੰਗਣ ਮੁਕਾ ਦੇ ਰਾਜਨਾ, ਦੂਸਰਾ ਵੀ ਕੰਗਣ ਮੁਕਾ ਦੇ ਰਾਜਨਾ। ਬਚਦੀ ਨਾ ਉਹਨਾਂ ਚਿਰ ਕੁਝ ਖਾਣਾ ਨਹੀਂ, ਬਚਦੀ ਨਾ ਉਹਨਾਂ ਚਿਰ ਕੁਝ ਖਾਣਾ ਨਹੀਂ, ਦੂਜੀ ਸੁੰਨੀ ਬਾਂਹ ਤੇ ਜਿੰਨਾ ਪਾਉਣਾ ਨਹੀਂ, ਦੂਜੀ ਵਾਲੀ ਬਾਂਹ ਤੇ ਜਿਹਨੇ ਪਾਉਣਾ ਨਹੀਂ। ਕੰਗਣਾ ਮੰਗਾ ਕੇ ਦੇ ਸਜਾ ਦੇ ਰਾਜਨਾ, ਕੰਗਣਾ ਮੰਗਾ ਕੇ ਦੇ ਸਜਾ ਦੇ ਰਾਜਨਾ, ਦੂਸਰਾ ਵੀ ਕੰਗਣ ਮੰਗਾ ਦੇ ਰਾਜਨਾ, ਦੂਸਰਾ ਵੀ ਕੰਗਣ ਮੰਗਾ ਦੇ ਰਾਜਨਾ, ਦੂਸਰਾ ਵੀ ਕੰਗਣ ਮੰਗਾ ਦੇ ਰਾਜਨਾ।
ਰਵਿਦਾਸ ਜੀ ਨੇ ਜਿਹੜੀ ਪੂਜਾ ਕਰਨੀ ਸ਼ੁਰੂ ਕੀਤੀ ਹੈ, ਕਿਉਂਕਿ ਉਹ ਕਹਿੰਦੇ ਸੀ ਵੀ ਜਿਹੜੇ ਉਸ ਪਰਮਾਤਮਾ ਵੱਲੋਂ ਪੈਦਾ ਕੀਤੇ ਹੋਏ ਲੋਕ ਨੇ, ਉਹ ਸਾਰਿਆਂ ਨੂੰ ਬਰਾਬਰ ਦੇ ਹੱਕ ਨੇ। ਸਭ ਨੂੰ ਪੂਜਾ ਕਰਨ ਦਾ ਹੱਕ ਹੈ, ਸਭ ਨੂੰ ਕਿਰਤ ਕਰਨ ਦਾ ਹੱਕ ਹੈ, ਸਭ ਦੇ ਬਰਾਬਰ ਅਧਿਕਾਰ ਨੇ। ਪਰ ਜੋ ਵਰਨ ਵੰਡ ਅਨੁਸਾਰ ਚਾਰ ਸ਼੍ਰੇਣੀਆਂ ਦੇ ਵਿੱਚ ਸਮਾਜ ਨੂੰ ਵੰਡ ਕੇ ਉਹ ਤੇ ਇੱਕ ਵਿਤਕਰੇ ਵਾਲੀ ਗੱਲ ਸੀ, ਕਿਸੇ ਨੂੰ ਉੱਚਾ ਸਮਝਣਾ, ਕਿਸੇ ਨੂੰ ਨੀਵਾਂ ਸਮਝਣਾ। ਪਰ ਇੱਥੇ ਹੁਣ ਜਿਹੜਾ ਫੈਸਲਾ ਸੀ ਰਾਜੇ ਦੇ ਦਰਬਾਰ ਵਿੱਚ, ਨਵਾਬ ਦੇ ਦਰਬਾਰ ਵਿੱਚ ਪਹੁੰਚ ਚੁੱਕਿਆ ਹੈ। ਉਹ ਨਵਾਬ ਦੋਨਾਂ ਘਰਾਂ ਨੂੰ ਕੋਲ ਬੁਲਾ ਕੇ ਰਵਿਦਾਸ ਜੀ ਮਹਾਰਾਜ ਨੂੰ ਦੱਸ ਦਿੱਤਾ ਵੀ ਤੁਹਾਡੇ ਤੇ ਦੋਸ਼ ਲੱਗਿਆ ਹੈ, ਹੁਣ ਜਿਹੜਾ ਫੈਸਲਾ ਮੈਂ ਕਰਨਾ ਹੈ ਉਹ ਫੈਸਲਾ ਇਹ ਹੈ ਕਿ ਮੈਂ ਇੱਕ ਪ੍ਰੀਖਿਆ ਰੱਖਾਂਗਾ, ਮੈਂ ਇੱਕ ਇਮਤਿਹਾਨ ਰੱਖਾਂਗਾ। ਤੁਸੀਂ ਦੂਸਰੇ ਪਾਸੇ ਆਪੋ ਆਪਣੇ ਠਾਕਰਾਂ ਨੂੰ ਰੱਖਦੇ ਹੋ ਗੰਗਾ ਤੋਂ ਪਾਰ ਆਪਣੀ ਪੂਜਾ ਦੇ ਨਾਲ। ਜਿਹੜਾ ਕਹਿੰਦਾ ਕਿ ਮੈਨੂੰ ਪੂਜਾ ਦਾ ਹੱਕ ਹੈ, ਪੰਡਤ ਤੋਂ ਪਹਿਲਾਂ ਤੁਹਾਨੂੰ ਮੌਕਾ ਦਿੱਤਾ ਜਾਂਦਾ ਹੈ, ਤੁਸੀਂ ਆਪਣੇ ਠਾਕਰਾਂ ਨੂੰ ਆਪਣੀ ਪੂਜਾ ਕਰਕੇ, ਹਵਨ ਕਰਕੇ, ਮੰਤਰਾਂ ਦੇ ਨਾਲ, ਜੰਤਰਾਂ ਦੇ ਨਾਲ, ਜੋ ਕੁਝ ਵੀ ਤੁਹਾਡਾ ਵਿਧੀ ਵਿਧਾਨ ਹੈ, ਆਪਣੇ ਠਾਕਰਾਂ ਨੂੰ ਨਦੀ ਤੋਂ ਪਾਰ ਬੁਲਾਉਣਾ ਹੈ। ਜਿਹੜਾ ਕੋਈ ਪਾਰ ਬੁਲਾ ਲਵੇਗਾ, ਮੈਂ ਸਮਝ ਲਵਾਂਗਾ ਵੀ ਉਹ ਜਿੱਤ ਗਿਆ। ਫਿਰ ਦੋਵਾਂ ਧਿਰਾਂ ਨੂੰ ਮੌਕਾ ਦਿੱਤਾ ਜਾਵੇਗਾ, ਫਿਰ ਰਵਿਦਾਸ ਜੀ ਨੂੰ ਵੀ ਮੌਕਾ ਦਿੱਤਾ ਜਾਵੇਗਾ। ਆਓ ਨਵਾਬ ਜਿਵੇਂ ਫੈਸਲਾ ਸੁਣਾਉਣ ਦੇ ਲਈ ਇੱਕ ਪ੍ਰੀਖਿਆ ਦੋਵਾਂ ਧਿਰਾਂ ਦੇ ਵਿਚਕਾਰ ਰੱਖ ਰਿਹਾ, ਉਹਨਾਂ ਬੋਲਾਂ ਨੂੰ ਉਹ ਸਰਵਣ।
ਲਾੜਤੀ ਸਕੂਟਰੀ ਤੇ ਚੜੀ ਹੋਈ ਆ, ਜਿੱਤ ਤਾਂ ਕਰਦਾ ਬਲਾਲ ਮਾ, ਪਰ ਸਾਡੇ ਪਿੰਡਰ ਵਾਲੇ ਬਾਪੂ ਨਾਲ ਲੜੀ ਹੋਈ ਆ। ਖੁਸ਼ੀਆਂ ਨੇ ਗਿਆ ਗਿਆ ਨਿਹਾਲ ਹੋ ਜਾ, ਪਿੰਡਰ ਵਾਲੇ ਬਾਪੂ ਦੇ ਚਰਨਾਂ ਨੂੰ ਭਾਵ।
ਉਹ ਕੀ ਕਹੀਏ ਤੇ ਕੀ ਕਹਾਣਿਆ, ਉਹ ਤੂੰ ਕਹੀਦਾ ਤੂੰ ਕਹੀਦਾ, ਉਹ ਜੇ ਚੱਲਦੀਆਂ ਨਾ ਹੋਣਾ ਭਾਲਤਾ, ਉਹ ਪਰ ਫੇਰ ਨਹੀਂ ਸੁਣਾਣਾ ਪਾਈਦਾ। ਉਹ ਹੋਵੇ ਨਾ ਤੇ ਕਦੇ ਨਾ ਮਾਣ ਕਰੀਏ, ਉਹ ਬੰਦਾ ਫੋਨ ਤੇ ਨਹੀਂ ਫੁਕਰਿਆ ਡਰਾਈਦਾ। ਉਹ ਜੇ ਚੱਲਦੀਆਂ ਨਾ ਹੋਣ ਨਾ ਭਾਲਤਾ, ਫਿਰ ਪੈਰ ਨਹੀਂ ਨਿਗਾਣਾ ਪਾਈਦਾ। ਬੋਲੇ ਸੋ ਨਿਹਾਲ।
ਪੰਡਤ ਉੱਚੀ ਜਾਤ ਦੇ ਇਧਰ ਰਵਿਦਾਸ ਚਮਿਆਰ ਮੇਰਾ ਬਹਾਦਰਾਂ ਦੇ ਵਾਸਤੇ। ਮੇਰਾ ਬਹਾਦਰਾਂ ਦੇ ਵਾਸਤੇ ਹੈ ਜੀ ਇੱਕੋ ਜਿਹਾ ਸਤਿਕਾਰ, ਮੈਂ ਤਾਂ ਕਰਨਾ ਦੂਰ ਵਿਵਾਦ ਹੈ। ਮੈਂ ਤਾਂ ਕਰਨਾ ਦੂਰ ਵਿਵਾਦ ਹੈ ਜਿਹੜਾ ਪਿਆ ਤੁਹਾਡੇ ਵਿਚਕਾਰ, ਅਸਲੀ ਪੂਜਾ ਕਰਨੀ ਕਿਸ ਨੇ? ਅਸਲੀ ਪੂਜਾ ਕਰਨੀ ਕਿਸ ਨੇ ਜਿਹੜਾ ਹੈ ਇਹਦਾ ਹੱਕਦਾਰ, ਸਾਰੇ ਦੇਵਤਿਆਂ ਦੇ ਪੁੱਤ ਜੋ।
ਬੂਟਾ ਸਿੰਘ ਜੀ ਧਾਲੀਵਾਲ, ਉਹਨਾਂ ਵੱਲੋਂ ਪੰਜਾਹ ਰੁਪਏ ਤੇ ਹਾਜ਼ਰ ਮਾਨ। ਗੁਪਤਦਾਨ ਸੌ ਰੁਪਏ, ਮਿਲਖਾ ਸਿੰਘ ਜੀ ਪੰਜਾਹ ਰੁਪਏ, ਗੁਪਤਦਾਨ ਵੀਹ ਰੁਪਏ। ਸਤਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਡਾ ਵੀਰ ਕੁਲਦੀਪ ਨੱਥੂ ਮਾਜਰਾ, ਉਹਨਾਂ ਵੱਲੋਂ ਸੌ ਰੁਪਏ ਦੇ ਹਾਜ਼ਰ ਮਾਨ, ਪਾਤਸ਼ਾਹ ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਸਾਰੇ ਦੇਵਤਿਆਂ ਦੇ ਬੁੱਤ ਜੋ ਚੁੱਕ ਕੇ ਰੱਖ ਦਿਓ ਗੰਗਾ ਪਾਰ, ਆਪਣੇ ਕੋਲ ਬੁਲਾਉਣੇ ਤੂੰ ਸਾਰੇ। ਸਾਧੂ ਸਿੰਘਾਂ ਕੇ ਸ਼ਾਨ ਨਾ ਲੱਗਾ, ਮਾਰਨ ਦੋਏ ਸ਼ਿਕਾਰ ਹੋ ਲੱਗਾ, ਮਾਰਨ ਦੋਏ ਸ਼ਿਕਾਰ ਹੋ ਲੱਗਾ, ਮਾਰਨ ਦੋਏ ਸ਼ਿਕਾਰ।
ਸੋ ਇਸ ਪੜਾਅ ਦੀ ਹਾਜ਼ਰੀ ਪ੍ਰਵਾਨ ਕਰੋ। ਅਗਲਾ ਪ੍ਰੋਗਰਾਮ ਗੁਰਮੀਤ ਸਿੰਘ ਜੀ ਸਟੇਜ ਸਕੱਤਰ।